ਪਾਕਿਸਤਾਨ 'ਚ ਸਿੱਖ ਬਚੇ ਕਿੰਨੇ ਨੇ? ਉਹਨਾਂ ਦਾ ਜਿੰਨੇ 1947 ਸੀ ਜਿੰਨੀ ਪਰਸੈਂਟੇਜ, ਉਦੋਂ ਚੌਥੀ ਹਿੱਸਾ ਵੀ ਪਰਸੈਂਟੇਜ ਨਹੀਂ ਰਹੀ ਹੈ। 6-7% ਸੀ, ਹੁਣ 2% ਵੀ ਨਹੀਂ ਰਹੇ। ਵੋਟ ਪਾਉਣ ਦਾ ਉਹਨਾਂ ਨੂੰ ਹੱਕ ਨਹੀਂ ਹੈ, ਧੱਕਾ ਉਹਨਾਂ ਨਾਲ ਹੁੰਦਾ ਤੇ ਉੱਥੇ ਕੀ ਆਜ਼ਾਦੀ ਹੈ ਦੂਜੇ ਧਰਮ ਵਾਲਿਆਂ ਨੂੰ? ਉਹਦੇ ਮੁਕਾਬਲੇ ਸਾਡੇ ਦੇਖੋ ਵੀ ਜਿਹੜੇ ਦੂਜੇ ਧਰਮ ਵਾਲੇ ਬੰਦੇ ਨੇ, ਉਹ ਕਿਸ ਤਰ੍ਹਾਂ ਪ੍ਰਫੁੱਲਤ ਹੋ ਰਹੇ ਨੇ, ਕਿਸ ਤਰ੍ਹਾਂ ਹਰ ਪ੍ਰੈਜ਼ੀਡੈਂਟ ਵੀ ਬਣੇ ਨੇ, ਸਾਰੇ ਉੱਚੇ ਉੱਚੇ ਅਹੁਦਿਆਂ 'ਤੇ ਵੀ ਨੇ, ਅਤੇ ਇੱਥੇ ਕੋਈ ਉਹਨਾਂ ਨੂੰ ਰੋਕ ਨਹੀਂ ਹੈ। ਔਰ ਪਾਪੂਲੇਸ਼ਨ ਵੀ ਉਹਨਾਂ ਦੀ ਉਸੇ ਪ੍ਰਪੋਰਸ਼ਨ 'ਚ ਜਿਵੇਂ ਬਾਕੀ ਵਧੀਆ ਤੇ ਵਧੀਆ।
ਜ਼ਰੂਰ ਆਪਾਂ ਦੇਖਦੇ ਹਾਂ ਵੀ ਵੀਡੀਓਜ਼ ਦੇ ਵਿੱਚ ਬਹੁਤ ਕੁਝ ਨਜ਼ਰ ਵੀ ਆਉਂਦਾ। ਇੱਕ ਪਾਸੇ ਇਹ ਵੀ ਨਜ਼ਰ ਆਉਂਦਾ ਵੀ ਉੱਥੇ ਸਿੱਖ ਵੀ ਨੇ, ਉੱਥੇ ਹਿੰਦੂ ਵੀ ਨੇ, ਗੁਰਦੁਆਰਿਆਂ ਦੇ ਵਿੱਚ ਵੀ ਉਹ ਰੈਗੂਲਰ ਜਾਂਦੇ ਆ, ਉੱਥੇ ਪ੍ਰਧਾਨ ਵੀ ਆ ਗੁਰਦੁਆਰਿਆਂ ਦੇ, ਉੱਥੇ ਦੇ ਪੋਲੀਟਿਕਸ ਦੇ ਵਿੱਚ ਵੀ ਕਈ ਸਿੱਖ ਆ। ਇਹ ਚੀਜ਼ਾਂ ਨਜ਼ਰ ਜ਼ਰੂਰ ਆਉਂਦੀਆਂ ਨੇ, ਕਈ ਹਿੰਦੂ ਵੀ ਜ਼ਰੂਰ ਨਜ਼ਰ ਆਉਂਦੇ।
ਬਿਲਕੁਲ ਨਜ਼ਰ ਆਉਂਦੇ ਆ, ਕਿਉਂਕਿ ਕੁਝ ਲੋਕ ਉੱਥੇ ਹੈਗੇ ਨੇ। ਬਲਕਿ ਜੇ ਆਪਾਂ ਦੇਖੀਏ ਵੀ ਨਾਂ ਵੀ ਕਾਮਨ ਹੁੰਦੇ ਨੇ, ਚੀਮਾ, ਢਿੱਲੋਂ, ਇਹ ਨਾਂ ਵੀ ਨੇ, ਹਾਂ, ਕਿਉਂਕਿ ਉਹ ਲੋਕ ਉਹ ਨੇ ਜਿਹੜੇ ਉੱਥੇ ਕਨਵਰਟ ਕਰ ਗਏ ਨੇ। ਔਰ ਦੂਸਰਾ ਠੀਕ ਹੈ, ਕੁਝ ਲੋਕ ਉਹਨਾਂ ਦੀ ਆਰਮੀ 'ਚ ਦੇਖੋ ਹੱਕ ਬਣਦਾ ਜੇ ਉੱਥੇ ਦੇ ਸਿਟੀਜ਼ਨ ਨੇ। ਹੁਣ ਸਾਡੇ ਬੰਦੇ ਕੈਨੇਡਾ ਦੀ ਆਰਮੀ 'ਚ ਨੇ, US ਦੀ ਆਰਮੀ 'ਚ ਨੇ। ਜੇ ਉਹਨਾਂ ਨੇ ਆਪਦਾ ਮੁਲਕ ਉਸ ਨੂੰ ਮੰਨ ਲਿਆ ਤੇ ਉਹ ਉਸ ਮੁਲਕ ਦੀ ਫੌਜ 'ਚ ਵੀ ਜਾਂਦੇ ਨੇ, ਬਾਕੀ ਚੀਜ਼ਾਂ 'ਚ ਜਾਂਦੇ ਨੇ, ਪਰ ਪਰਸੈਂਟੇਜ ਬਹੁਤ ਘੱਟ ਹੈ, ਬਹੁਤ ਘੱਟ ਹੈ। ਹੁਣ ਗੱਲ ਗੁਰਦੁਆਰਿਆਂ ਦੀ ਜੇ ਆਪਾਂ ਕਰੀਏ, ਸਿਰਫ ਦੋ ਜਾਂ ਤਿੰਨ ਗੁਰਦੁਆਰੇ ਛੱਡ ਕੇ ਬਾਕੀ ਜਿਹੜੇ ਇੰਟੀਰੀਅਰ 'ਚ ਗੁਰਦੁਆਰੇ ਨੇ, ਉਹਨਾਂ ਦਾ ਹਾਲ ਦੇਖੋ। ਉਹਨਾਂ ਦੀ ਕੋਈ ਮੇਨਟੇਨੈਂਸ ਨਹੀਂ ਹੈ, ਕੁਛ ਨਹੀਂ ਹੈ, ਉਹਨਾਂ ਦੀਆਂ ਬਿਲਡਿੰਗਾਂ ਡਿੱਗ ਰਹੀਆਂ ਨੇ। ਉਹ ਸਿਰਫ ਦੋ ਤਿੰਨ ਜਿੱਥੇ ਆਪਣੇ ਜਥੇ ਜਾਂਦੇ ਨੇ, ਉਹਨਾਂ ਨੂੰ ਉਹਨਾਂ ਨੇ ਮੇਨਟੇਨ ਕਰਕੇ ਰੱਖਿਆ ਕਿ ਇੱਕ ਇਮੇਜ ਬਣਾਉਣੀ ਹੈ ਵੀ ਅਸੀਂ ਇਹ ਸਾਂਭ ਕੇ ਰੱਖੇ ਨੇ ਅਤੇ ਇਹ ਸਾਰਾ ਕੁਝ ਬਣਾਇਆ। ਉਹ ਇੱਕ ਇਮੇਜ ਬਣਾਉਣ ਵਾਸਤੇ ਦੋ ਤਿੰਨ ਗੁਰਦੁਆਰੇ ਨੇ ਜਿਹੜੇ ਮੇਨ ਮੇਨ ਨੇ, ਜਿਵੇਂ ਕਰਤਾਰਪੁਰ ਸਾਹਿਬ ਹੈ, ਇੱਥੇ ਉਹਨਾਂ ਨੇ ਪੂਰਾ ਜ਼ੋਰ ਲਾਇਆ, ਨਨਕਾਣਾ ਸਾਹਿਬ ਹੈ, ਅਤੇ ਬਾਕੀ ਜਿਹੜੇ ਪਿੱਛੇ ਇੰਟੀਰੀਅਰ 'ਚ ਗੁਰਦੁਆਰੇ ਨੇ, ਕਿੰਨੀਆਂ ਵੀਡੀਓ ਅੱਜ ਕੱਲ੍ਹ ਨੈੱਟ 'ਤੇ ਆਉਂਦੀਆਂ, ਉਹ ਗੁਰਦੁਆਰਿਆਂ ਦੀ ਤੁਸੀਂ ਹਾਲਤ ਦੇਖੋ। ਕੋਈ ਉੱਥੇ ਕੁਛ ਨਹੀਂ ਹੈ, ਕੋਈ ਸਿੱਖਾਂ ਦੀਆਂ ਜਾਇਦਾਦ ਸੀ, ਹਵੇਲੀਆਂ ਸੀ, ਕੋਈ ਉੱਥੇ ਨਹੀਂ ਹੈ। ਉਹ ਹੌਲੀ ਹੌਲੀ ਜਿਹੜੀ ਪਰਸੈਂਟੇਜ ਆਫ ਨਾਨ ਮੁਸਲਿਮ ਹੈ ਜਿਹੜੀ ਉੱਥੇ ਬਹੁਤ ਘੱਟ ਗਈ ਹੈ।
ਤੁਸੀਂ ਕਹਿੰਦੇ ਹੋ ਧੱਕਾ ਹੁੰਦਾ ਉੱਥੇ?
ਧੱਕਾ ਤਾਂ ਹੁੰਦਾ, ਧੱਕਾ ਤਾਂ ਹੁੰਦਾ, ਸ਼ਰੇਆਮ ਹੀ ਧੱਕਾ ਹੁੰਦਾ ਉੱਥੇ, ਕਿਉਂਕਿ ਉੱਥੇ ਪਾਵਰਸ ਤਾਂ ਉਹਨਾਂ ਕੋਲ ਹੀ ਨੇ। ਆਰਮੀ ਤਾਂ ਉੱਥੇ, ਇਹਨਾਂ ਨੂੰ ਛੱਡੋ, ਬਾਕੀਆਂ ਨਾਲ ਵੀ ਧੱਕਾ ਹੁੰਦਾ ਕਿ ਉੱਥੇ ਆਕੂਪਾਈਡ ਕਸ਼ਮੀਰ, ਹੁਣ ਬਲੂਚਿਸਤਾਨ ਲੈ ਲਓ, ਉੱਥੇ ਮੁਸਲਿਮ ਹੀ ਨੇ, ਉਹਨਾਂ ਨਾਲ ਨਹੀਂ ਧੱਕਾ ਹੋ ਰਿਹਾ? ਪਿੱਛੇ ਜਿਹੇ ਉਹਨਾਂ ਨਾਲ ਕਿੰਨੀ ਫਾਈਟ ਚੱਲੀ ਹੈ, ਉਹਨਾਂ ਨੇ ਟ੍ਰੇਨ ਵੀ ਹਾਈਜੈਕ ਕਰ ਲਈ ਸੀ, ਪਤਾ ਨਹੀਂ ਕਿੰਨੇ ਸੋਲਜਰ ਮਾਰੇ ਗਏ ਜਿਨ੍ਹਾਂ ਦੀ ਗਿਣਤੀ ਵੀ ਨਹੀਂ ਪਤਾ। ਤੇ ਧੱਕਾ ਤਾਂ ਉਹਨਾਂ ਦੀ ਆਰਮੀ ਕਰਦੀ ਹੈ, ਕਿਉਂਕਿ ਉੱਥੇ ਔਰ ਸਾਡੇ ਫਰਕ ਇੱਕ ਆਰਮੀ 'ਚ ਹੈ ਕਿ ਉੱਥੇ 75 ਸਾਲਾਂ 'ਚ 35-40 ਸਾਲ ਆਰਮੀ ਨੇ ਰਾਜ ਕੀਤਾ।
ਇੱਥੇ ਆਰਮੀ ਪੋਲਿਟਿਕਸ ਤੋਂ ਦੂਰ ਹੈ। ਉੱਥੇ ਹਜੇ ਵੀ ਜਿਹੜੀਆਂ ਵੱਡੀਆਂ ਵੱਡੀਆਂ ਕਾਰਪੋਰੇਸ਼ਨ ਨੇ, ਜਿਸ ਤਰ੍ਹਾਂ ਕੋਈ ਬ੍ਰਿਜਿੰਗ ਕਾਰਪੋਰੇਸ਼ਨ ਹੈ, ਹਾਊਸਿੰਗ ਕਾਰਪੋਰੇਸ਼ਨ ਹੈ, ਉਹਨਾਂ ਦੇ ਚੇਅਰਮੈਨ ਫੌਜੀ ਨੇ, ਸਰਵਿੰਗ ਫੌਜੀ ਨੇ, ਤੇ ਇਸੇ ਕਰਕੇ ਜਿਹੜਾ ਉਹਨਾਂ ਕੋਲੇ ਪਾਵਰਸ ਨੇ। ਤੇ ਜਿਸ ਤਰ੍ਹਾਂ ਇੱਥੇ ਕੋਈ ਹੈ, ਯਾਨੀ ਆਪਾਂ ਕਿਸੇ ਨੂੰ ਰੋਕ ਕੇ ਫੌਜੀ ਨੂੰ ਚੈੱਕ ਕਰ ਸਕਦੇ ਹਾਂ, ਕੁਛ ਹੈ। ਪਾਕਿਸਤਾਨ 'ਚ ਕਿਸੇ ਦੀ ਹਿੰਮਤ ਹੀ ਨਹੀਂ ਹੈ ਕਿਸੇ ਫੌਜੀ ਦੀ ਗੱਡੀ ਰੋਕ ਕੇ ਚੈੱਕ ਕਰ ਸਕਦਾ। ਜਿਹੜੇ ਨਾਲ ਸਾਡੇ ਫੋਰਨ ਦੇ ਕਈ ਵਾਰੀ ਅਫਸਰ ਹੁੰਦੇ ਆ, ਉਹ ਜਿਹੜੇ ਉੱਧਰ ਵੀ ਕੋਰਸ ਕਰਕੇ ਆਉਂਦੇ ਆ, ਟ੍ਰੇਨਿੰਗ ਕਰਨ ਜਾਂਦੇ ਆ, ਕਈ ਵਾਰੀ ਦੱਸਦੇ ਆ ਪਾਕਿਸਤਾਨ ਦੇ ਫੌਜੀਆਂ ਦੇ ਘਰੇ ਸ਼ਰਾਬ ਆਮ ਹੁੰਦੀ ਹੈ, ਜਦੋਂ ਕਿ ਹਰਾਮ ਹੈ, ਉੱਥੇ ਸ਼ਰਾਬ ਨਹੀਂ ਵਿਕਦੀ।
ਚਲੋ, ਉਹ ਤਾਂ ਇੰਡੀਅਨ ਫੌਜੀਆਂ ਦੇ ਘਰੇ ਵੀ ਹੁੰਦੀ ਹੈ।
ਤੇ ਪਰ ਇੰਡੀਆ 'ਚ ਤਾਂ ਪਰਮਿਟਡ ਹੈ ਨਾ, ਪਰਮਿਟਡ, ਉੱਥੇ ਪਰਮਿਟਡ ਨਹੀਂ ਹੈ। ਹਾਂ, ਉਸ ਦੇ ਬਾਵਜੂਦ ਵੀ ਜਿਹੜੀ ਇਲੀਗਲ ਚੀਜ਼ ਕਿਸੇ ਦੇ ਘਰੇ ਹੋਣਾ ਗਲਤ ਹੈ, ਹਾਂ, ਬੜੀ ਵੱਡੀ ਗੱਲ ਹੈ, ਪਰ ਉਹਨਾਂ ਨੂੰ ਚੈੱਕ ਨਹੀਂ ਕੀਤਾ ਜਾਂਦਾ। ਹੁਣ ਇਹ ਦੇਖੋ, ਓਸਾਮਾ ਬਿਨ ਲਾਦਨ ਕੰਟੋਨਮੈਂਟ ਤੋਂ 1 ਕਿਲੋਮੀਟਰ ਤੇ ਰਹਿ ਰਿਹਾ ਸੀ ਔਰ US army ਨੇ ਪਾਕਿਸਤਾਨ ਆਰਮੀ ਨੂੰ ਟਰਸਟ ਨਹੀਂ ਕੀਤਾ ਅਟੈਕ ਕਰਨ ਵੇਲੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਇਨਫੋਰਮੇਸ਼ਨ ਲੀਕ ਹੋ ਜਾਣੀ ਹੈ, ਇਹ ਤੇ ਉਹਨੂੰ ਸ਼ਹਿ ਦੇ ਕੇ ਬੈਠੇ ਨੇ। ਇਸ ਕਰਕੇ ਵੀ ਉਹਨਾਂ ਦੀ ਜਿਹੜੀ ਟਰਸਟ ਹੈ ਉਹ ਡਾਊਟਫੁਲ ਹੈ। ਹਾਂ, ਉੱਥੇ ਉਹ ਜ਼ਿਆਦਾ ਸਟਰੋਂਗ ਨੇ।
ਹੁਣ ਵੀ ਜਿਵੇਂ ਗੱਲਾਂ ਹੋ ਰਹੀਆਂ, ਹੁਣ ਵੀ ਉੱਥੇ ਜੇ ਵਾਰ ਦੀ ਗੱਲ ਹੁੰਦੀ ਆ, ਮੈਂ ਤਾਂ ਇਹ ਗੱਲ ਕਵਾਂਗਾ, ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਬੈਠਾ, ਜਿਹਨੇ ਫੇਸਬੁੱਕ ਤੇ ਕਮੈਂਟ ਕਰਨੇ ਆ ਸਿਰਫ, ਉਹ ਕਹਿ ਦਿੰਦਾ ਵੀ ਹਾਂ, ਵਾਰ ਹੋਣੀ ਚਾਹੀਦੀ ਆ, ਵਾਰ ਲੱਗਣੀ ਚਾਹੀਦੀ ਆ, ਪਰ ਵਾਰ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਜਾਂਦਾ।
ਨਹੀਂ ਨਹੀਂ, ਦੇਖੋ, ਮੈਂ ਵਾਰ ਦੇ ਹੱਕ 'ਚ ਨਹੀਂ ਆ, ਵਾਰ ਦਾ ਕੋਈ ਫਾਇਦਾ ਨਹੀਂ ਹੈ।
ਫੌਜੀ ਹੋ, ਕਰਨਲ ਰਹੇ ਹੋ ਤੁਸੀਂ ਆਪ, ਇੰਨੀ ਗੱਲ।
ਦੇਖੋ, ਫੌਜ ਦਾ ਕੰਮ ਹੈ ਆਪਣੇ ਦੇਸ਼ ਨੂੰ ਪ੍ਰੋਟੈਕਟ ਕਰਨਾ। ਅਸੀਂ ਉਸ ਵਾਸਤੇ ਹਾਜ਼ਰ ਹਾਂ, ਹਮੇਸ਼ਾ ਹਾਜ਼ਰ ਹਾਂ। ਫੌਜ ਤੇ ਸਾਡੇ ਦੇਸ਼ ਵਾਸਤੇ ਸਾਡੀ ਲਾਇਲਟੀ ਹੈ, ਪਰ ਫੌਜ 'ਚ ਅਸੀਂ ਕਦੇ ਵੀ ਇਹ ਨਹੀਂ ਚਾਹੁੰਦੇ ਵੀ ਇੱਕ ਸਾਡਾ ਜਿਹੜਾ ਗਵਾਂਢੀ ਹੈ ਅਸੀਂ ਉਹਦੇ ਤੇ ਕਬਜ਼ਾ ਕਰ ਲਈਏ, ਕਿਉਂਕਿ ਉਹਦਾ ਕੋਈ ਫਾਇਦਾ ਨਹੀਂ ਹੈ। ਜੇ ਸਾਡਾ ਗਵਾਂਢੀ ਮੁਲਕ ਭੁੱਖਾ ਨੰਗਾ ਡੀਸਟੇਬਲਾਈਜ਼ ਹੋਊਗਾ, ਉਹ ਸਾਡੇ ਵਾਸਤੇ ਸਿਰਦਰਦੀ ਹੋਊਗਾ। ਪਾਕਿਸਤਾਨ ਦੀ ਵੀ ਇਹੀ ਪ੍ਰੋਬਲਮ ਹੈ ਵੀ ਉਹ ਬੈਂਕਰਪਟ ਹੈ, ਇਸੇ ਕਰਕੇ ਪ੍ਰੋਬਲਮ ਹੈ, ਕਿਉਂਕਿ ਉਹ ਦੇਖੋ ਅੱਜ ਡਾਲਰ ਦਾ ਰੇਟ ਦੇਖ ਲਓ ਤੇ ਆਟੇ ਦਾ ਦੇਖ ਲਓ, ਬਾਕੀ ਚੀਜ਼ਾਂ ਦਾ ਰੇਟ ਦੇਖ ਲਓ, ਦਿਵਾਲਾ ਨਿਕਲਿਆ ਪਿਆ ਕੰਟਰੀ ਦਾ। ਤੇ ਐਜ਼ ਏ ਫੌਜੀ ਤੁਸੀਂ ਲੜਨਾ ਤੁਹਾਡਾ ਫਰਜ਼ ਹੈ, ਪਰ ਤੁਸੀਂ ਕੋਈ ਕ੍ਰਿਮੀਨਲ ਥੋੜ੍ਹੀ, ਅਟੈਕਰ ਥੋੜ੍ਹੀ ਹੋ ਵੀ ਤੁਹਾਡਾ ਮਾਈਂਡ ਹਰ ਟਾਈਮ ਕਿਸੇ ਨੂੰ ਗੋਲੀ ਮਾਰਨ ਦੇ ਵਾਸਤੇ ਕੰਮ ਕਰਦਾ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਠੀਕ ਹੈ, ਅਸੀਂ ਜਦੋਂ ਲੋੜ ਪਵੇ ਡਿਫੈਂਡ ਕਰੀਏ, ਪਰ ਜਦੋਂ ਵਾਰ ਹੁੰਦੀ ਹੈ, ਵਾਰ ਬੜੀ ਭੈੜੀ ਹੁੰਦੀ ਹੈ। ਤੇ ਲੋਕਾਂ ਨੂੰ ਸ਼ਾਇਦ ਸੋਸ਼ਲ ਮੀਡੀਆ ਤੇ ਜਿਹੜੇ ਵੀਡੀਓ ਪਾਉਂਦੇ ਨੇ ਜਾਂ ਕਮੈਂਟ ਪਾਉਂਦੇ ਨੇ, ਉਹਨਾਂ ਨੂੰ ਲੱਗਦਾ ਵਾਰ ਇੱਕ ਵੀਡੀਓ ਗੇਮ ਹੈ, ਜਦੋਂ ਬਟਨ ਦੱਬਾਂਗੇ ਤੇ ਚਾਲੂ ਹੋ ਜੂ, ਬਟਨ ਦੱਬਾਂਗੇ ਬੰਦ ਹੋ ਜੂ। ਤੇ ਉਹਨਾਂ ਨੂੰ ਲੱਗਦਾ ਜਿਵੇਂ ਬਾਰਡਰ ਫਿਲਮ ਸੀ, ਲੜਾਈ ਉੱਦਾਂ ਹੀ ਹੋਊਗੀ, ਪਹਿਲਾਂ ਗਾਲਾਂ ਕੱਢਾਂਗੇ, ਫਿਰ ਬੋਲਾਂਗੇ, ਫਿਰ ਜਾ ਕੇ ਸੈੱਲ ਛਿੱਟਾਂਗੇ, ਫਿਰ ਪਿੱਛੇ ਮੁੜ ਕੇ ਦੇਖਾਂਗੇ। ਲੜਾਈ ਇਸ ਤਰ੍ਹਾਂ ਨਹੀਂ ਹੋਣੀ। ਲੜਾਈ ਇਹ ਨਹੀਂ ਹੈ ਵੀ ਜਾ ਕੇ ਤੁਸੀਂ ਗਦਰ ਫਿਲਮ ਵਾਂਗੂ ਜਾ ਕੇ ਨਲਕਾ ਪੱਟ ਕੇ 5 ਮਿੰਟਾਂ 'ਚ ਵਾਪਸ ਮੁੜ ਆਓਗੇ। ਐਦਾਂ ਕੋਈ ਬਾਰਡਰ ਟੱਪੇ ਨੂੰ ਲੰਘਣ ਨਹੀਂ ਦਿੰਦਾ। ਤੇ ਉਹ ਉਹਨਾਂ ਦਾ ਕਨਸੈਪਟ, ਕਿਉਂਕਿ ਲੜਾਈ ਦੇਖੀ ਨਹੀਂ ਹੈ, ਲੜਾਈ ਭੁਗਤੀ ਨਹੀਂ ਹੈ। ਔਰ ਲੜਾਈ 'ਚ ਜ਼ਰੂਰੀ ਨਹੀਂ ਹੈ ਕਿ ਫੌਜ ਹੀ ਮਰੇ, ਲੜਾਈ 'ਚ ਕੋਈ ਵੀ ਬੰਦੇ ਤੇ ਮਰ ਸਕਦਾ। ਜਿਹੜਾ ਬੰਬ ਹੈ, ਜਦੋਂ ਅਟੈਕ ਹੋਣਗੇ, ਜਹਾਜ਼ ਆਉਣਗੇ, ਮਿਜ਼ਾਈਲ ਆਉਣਗੇ, ਉਹਨਾਂ ਨੇ ਫੌਜੀ ਟਿਕਾਣਾ ਔਰ ਸਿਵਲੀਅਨ ਟਿਕਾਣੇ 'ਚ ਡਿਫਰੈਂਸ ਨਹੀਂ ਦੇਖਣਾ। ਜੇ ਬੱਦੋਵਾਲ 'ਚ ਕੋਈ ਬੰਬ ਮਿਜ਼ਾਈਲ ਆਉਂਦੀ ਹੈ ਤੇ ਥੋੜ੍ਹਾ ਜਿਹਾ ਵੀ ਗਲਤ ਹੋ ਕੇ ਤੇ ਰਾਜਗੁਰੂ ਨਗਰ ਤੇ ਵੀ ਗਿਰ ਸਕਦੀ ਹੈ। ਉਹ ਜਿਹੜੇ ਬੰਦੇ ਸੋਚਦੇ ਆ ਕਿ ਲੜਾਈ ਸਿਰਫ ਉੱਥੇ ਹੋਏਗੀ, ਫੌਜੀਆਂ ਨਾਲ ਹੋਏਗੀ, ਉਹ ਗਲਤ ਨੇ। ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਲੜਾਈ ਬਹੁਤ ਭਿਆਨਕ ਹੈ, ਸ਼ੁਰੂ ਕਰਨੀ ਸੌਖੀ ਹੈ ਤੇ ਰੁਕਣੀ ਪਤਾ ਨਹੀਂ ਕਿੱਥੇ ਜਾ ਕੇ ਹੈ ਤੇ ਕਿੰਨੀ ਕੁ ਕੁਰਬਾਨੀਆਂ ਲੈ ਕੇ ਹੈ।
ਤੁਸੀਂ ਇੱਕ ਗੱਲ ਮੈਨੂੰ ਦੱਸ ਰਹੇ ਸੀਗੇ ਵੀ ਜੇ ਕੋਈ ਜਹਾਜ਼ ਆ, ਕੋਈ ਫਾਈਟਰ ਪਲੇਨ ਆ, ਜੇ ਉਹਨੇ ਕੋਈ ਬੰਬ ਕੈਰੀ ਕੀਤਾ ਤੇ ਉਹ ਉਹਨੂੰ ਸੱਟ ਕੇ ਆਊਗਾ, ਵਾਪਸ ਨਹੀਂ ਆ ਸਕਦਾ।
ਹਾਂ ਬਿਲਕੁਲ, ਕਿਉਂਕਿ ਇੱਕ ਵਾਰੀ ਆਰਮ ਕਰਕੇ ਬੰਬ ਉਹਨੇ ਲੋਡ ਲੈ ਲਿਆ ਤੇ ਜਦੋਂ ਸੌਟੀ ਤੇ ਬਾਰਡਰ ਪਾਰ ਕਰ ਗਿਆ ਤੇ ਆਪਦੇ ਟਾਰਗੇਟ ਤੇ ਜੇ ਉਹ ਨਹੀਂ ਪਹੁੰਚਦਾ ਤਾਂ ਉਹਨੇ ਇੱਧਰ ਉੱਧਰ ਉਹਨੂੰ ਸਿੱਟ ਕੇ ਆਉਣਾ, ਕਿਉਂਕਿ ਵਾਪਸ ਲੋਡਡ ਬੰਬ ਲੈ ਕੇ ਆਉਣਾ, ਇੱਕ ਤੇ ਲੋਡਡ ਬੰਬ ਦੇ ਨਾਲ ਲੈਂਡਿੰਗ ਰਿਸਕੀ ਹੁੰਦੀ ਹੈ, ਦੂਜਾ ਲੋਡਡ ਨੂੰ ਫੇਰ ਲਾਹੁਣਾ ਹੈ, ਦੁਬਾਰਾ ਡਿਸਆਰਮ ਕਰਨਾ, ਉਹਦੇ ਤੇ ਟਾਈਮ ਕੰਜ਼ਿਊਮ ਹੁੰਦਾ ਕਿਉਂਕਿ ਨੈਕਸਟ ਸੌਟੀ ਤੇ ਜਾਣਾ। ਇਸ ਕਰਕੇ ਟ੍ਰੇਨਿੰਗ ਦੇ ਹਿਸਾਬ ਨਾਲ ਹੁੰਦੇ ਆ, ਉਹ ਬੰਬ ਉਹਨਾਂ ਨੂੰ ਜੈਟਿਸਨ ਕਰਨੇ ਹੀ ਹੁੰਦੇ ਆ ਤੇ ਉਹ ਫਿਰ ਕਿਤੇ ਵੀ ਜਾ ਕੇ ਕਿਸੇ ਵੀ ਟਾਰਗੇਟ ਤੇ ਕਰ ਸਕਦੇ ਨੇ।
ਹੁਣ ਗੱਲ ਹੈ ਪਰਮਾਣੂ ਯੁੱਗ ਦੇ ਵਿੱਚ ਆ ਅਸੀਂ। ਇੱਕ ਪਾਸੇ ਜੇ ਗੱਲ ਹੁੰਦੀ ਆ ਤਾਂ ਦੂਜੇ ਪਾਸੇ ਉਹ ਵੀ ਕਹਿ ਦਿੰਦੇ ਆ ਪਰਮਾਣੂ ਦੇਸ਼ ਆ ਅਸੀਂ, ਇੱਧਰਲੇ ਪਾਸੇ ਇਹ ਵੀ ਕਹਿ ਦਿੰਦੇ ਆ ਵੀ ਅਸੀਂ ਵੀ ਪਰਮਾਣੂ ਦੇਸ਼ ਆ। ਪਰ ਪਰਮਾਣੂ ਦੇਸ਼ ਇੱਕ ਦੂਜੇ ਦੀ ਗੱਲ ਕਰ ਰਹੇ ਆ, ਪਰਮਾਣੂ ਫਿਰ ਆਮ ਲੋਕਾਂ ਦਾ ਹੀ ਨੁਕਸਾਨ ਆ।
ਦੇਖੋ ਜੀ, ਪਰਮਾਣੂ ਯੁੱਧ ਬਹੁਤ ਖਤਰਨਾਕ ਯੁੱਧ ਹੈ। ਦੇਖੋ, ਨਾਗਾਸਾਕੀ, ਹੀਰੋਸ਼ੀਮਾ 'ਚ ਪਰਮਾਣੂ ਬੰਬ ਸਿੱਟੇ ਗਏ ਸੀ ਔਰ ਉਦੋਂ ਬਹੁਤ ਛੋਟੇ ਛੋਟੇ ਬੰਬ ਸੀ, 20-20 ਕਿਲੋ ਟਨ ਦੇ। ਹੁਣ ਤਾਂ ਬਹੁਤ ਵੱਡੇ ਵੱਡੇ ਬੰਬ ਨੇ। ਪਰ ਕੀ ਆਪਣੇ ਸੰਦਰਭ 'ਚ ਇਹ ਗੱਲਾਂ ਲਾਗੂ ਨੇ? ਕਹਿਣਾ ਤਾਂ ਸੌਖਾ। ਸਾਡੇ ਕੋਲੇ ਜਿਹੜੇ ਨਿਊਕਲੀਅਰ ਬੰਬ ਨੇ, ਉਹ ਇੱਕ ਦੂਜੇ ਨੂੰ ਡਰਾਉਣ ਵਾਸਤੇ ਵੱਧ ਨੇ। ਜਦੋਂ ਉਹ ਬੰਬ ਅਮਰੀਕਾ ਨੇ ਸੁੱਟੇ ਸੀ, ਇੱਕ ਵੱਡਾ ਡਿਫਰੈਂਸ ਸੀ, ਅਮਰੀਕਾ ਔਰ ਜਾਪਾਨ ਬਹੁਤ ਦੂਰ ਦੂਰ ਸੀ, ਉਹ ਵਿਚਾਲੇ ਬਹੁਤ ਵੱਡਾ ਗੈਪ ਸੀ। ਸਾਡੇ ਵਿਚਾਲੇ ਗੈਪ ਨਹੀਂ ਹੈ। ਦੂਜਾ, ਪਾਕਿਸਤਾਨ ਦੀ ਵਿਡਥ ਬਹੁਤ ਘੱਟ ਹੈ। ਮੰਨ ਲਓ ਉਹ ਪੰਜਾਬ 'ਚ ਬੰਬ ਸਿੱਟਦਾ, ਨਿਊਕਲੀਅਰ ਬੰਬ ਸਿੱਟਦਾ ਔਰ ਹਵਾ ਦਾ ਰੁਖ ਚੇਂਜ ਹੋ ਜਾਂਦਾ, ਇਹਦੀ ਸਾਰੀ ਜਿਹੜੀ ਰੇਡੀਏਸ਼ਨ ਹੈ ਵਾਪਸ ਪਾਕਿਸਤਾਨ 'ਚ ਚਲੀ ਜਾਊਗੀ, ਇਸਲਾਮਾਬਾਦ ਟੱਪ ਕੇ ਐਂਡ ਤੱਕ ਚਲੀ ਜਾਊਗੀ। ਇਸ ਕਰਕੇ ਇੱਥੇ ਨਿਊਕਲੀਅਰ ਬੰਬ ਯੂਜ਼ ਕਰਨਾ ਬਹੁਤ ਡੇਂਜਰਸ ਹੋਏਗਾ। ਇੰਡੀਆ ਦੀ ਜਿਹੜੀ ਪਾਲਿਸੀ ਹੈ, ਰਿਟਨ ਪਾਲਿਸੀ ਹੈ, ਟੀਚਿੰਗ ਪਾਲਿਸੀ ਹੈ, ਨੋ ਫਸਟ ਯੂਜ਼।